ਅੱਜ ਅਸੀਂ ਭਾਰਤੀ kisan union ਏਕਤਾ ਉਗਰਾਹਾਂ ਬਲਾਕ budhlada ਦੇ ਵੱਲੋਂ ਐਸਡੀਐਮ budhlada ਨੂੰ ਮੰਗ ਪੱਤਰ ਹੈ ਜਿਹੜਾ ਉਹ ਸੌਂਪਿਆ ਹੈ, ਕਿਉਂਕਿ ਪਿਛਲੇ ਦਿਨਾਂ 'ਚ ਜਿਹੜੀ ਬਾਰਿਸ਼ ਨੇ ਬਹੁਤ ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਬਹੁਤ ਵੱਡੀ ਪੱਧਰ ਤੇ ਤਬਾਹੀ ਮਚਾਈ ਹੈ, ਜਿਹਦੇ 'ਚ ਲੱਖਾਂ ਹੀ ਏਕੜ ਜਿਹੜੀ ਫਸਲ ਹੈ ਉਹ ਕਿਸਾਨਾਂ ਦੀ ਬਰਬਾਦ ਹੋ ਗਈ, ਘਰ ਬਹੁਤ ਡਿੱਗ ਪਏ, ਘਰਾਂ ਦਾ ਨੁਕਸਾਨ ਹੋ ਗਿਆ, ਜਾਨੀ ਮਾਲੀ ਨੁਕਸਾਨ ਹੋ ਗਿਆ, ਪਸ਼ੂਆਂ ਦਾ ਨੁਕਸਾਨ ਹੋ ਗਿਆ। ਇਸ ਕਰਕੇ ਇਹਦੀ ਭਰਪਾਈ ਕਰਾਉਣ ਵਾਸਤੇ ਸਰਕਾਰ ਨੂੰ ਅਸੀਂ ਮੰਗ ਪੱਤਰ ਐਸਡੀਐਮ ਸਾਹਿਬ ਰਾਹੀਂ ਭੇਜਿਆ ਹੈ ਕਿ ਛੇਤੀ ਤੋਂ ਛੇਤੀ ਇਹਦੀ ਭਰਪਾਈ ਹੈ ਜਿਹੜੀ ਉਹ ਸਰਕਾਰ ਕਰੇ। 70,000 ਰੁਪਇਆ ਪ੍ਰਤੀ ਏਕੜ ਦਾ ਜਿਹੜਾ ਮੁਆਵਜ਼ਾ ਹੈ ਉਹ ਕਿਸਾਨਾਂ ਨੂੰ ਸਰਕਾਰ ਦੇਵੇ। ਜਿਹੜਾ 20,000 ਦਾ ਐਲਾਨ ਕੀਤਾ, ਇਹਦੇ ਨਾਲ ਤਾਂ ਸਿਰਫ ਜਿਹੜੀ 1 ਏਕੜ ਦਾ ਜਿਹੜਾ ਖਰਚਾ ਹੈ ਉਹੀ ਪੂਰਾ ਹੋਊਗਾ, ਬਾਕੀ ਭਰਪਾਈ ਵੀ ਸਰਕਾਰ ਕਰੇ। ਜਿਹੜੇ ਘਰ ਡਿੱਗੇ ਹੈ ਉਹ ਘਰ ਦੁਬਾਰਾ ਕਿੰਨੇ ਪੈਸਿਆਂ 'ਚ, ਉਹ 'ਤੇ ਕਿੰਨਾ ਪੈਸਾ ਲੱਗੂਗਾ, ਕਿੰਨੇ ਪੈਸਿਆਂ 'ਚ ਉਹ ਦੁਬਾਰਾ ਘਰ ਬਣਨਗੇ, ਉਹਦਾ ਹਿਸਾਬ ਕਿਤਾਬ ਲਾ ਕੇ ਉਹਨਾਂ ਡਿੱਗੇ ਹੋਏ ਘਰਾਂ ਦੇ ਪਰਿਵਾਰਾਂ ਨੂੰ ਜਿਹੜੀ ਮੁਆਵਜ਼ਾ ਹੈ ਜਿਹੜਾ ਸਰਕਾਰ ਦੇਵੇ। ਤੇ ਜਿਹੜੀਆਂ ਜਾਨਾਂ ਚਲੀਆਂ ਗਈਆਂ ਜਿਹੜੀਆਂ, ਉਹਨਾਂ ਨੂੰ ਸਿਰਫ ਸਰਕਾਰ ਨੇ 5 ਲੱਖ ਰੁਪਏ ਦਾ ਐਲਾਨ ਕੀਤਾ ਹੈ, ਜਿਹੜਾ ਮਤਲਬ ਗੋਂਗਲੂਆਂ ਤੋਂ ਮਿੱਟੀ ਝਾੜਨ ਦੇ ਬਰਾਬਰ ਹੈ। ਅਸੀਂ ਮੰਗ ਕੀਤੀ ਹੈ ਸਰਕਾਰ ਤੋਂ ਕਿ ਘੱਟੋ ਘੱਟ 25 ਲੱਖ ਰੁਪਇਆ ਜਿਹੜਾ ਉਹ ਉਹਨਾਂ ਪਰਿਵਾਰਾਂ ਨੂੰ ਸਰਕਾਰ ਦੇਵੇ। ਜਿਹੜੀ ਜੇ ਸ਼ਰਾਬ ਨਾਲ ਮਰਨ ਵਾਲੇ ਲੋਕਾਂ ਨੂੰ ਇੰਨੇ ਲੱਖ ਜਾਣੀ ਉਹ ਦੇ ਸਕਦੇ ਹੈ, ਤਾਂ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਆ ਜਾਂ ਹੜ੍ਹਾਂ 'ਚ ਲੋਕਾਂ ਦੀਆਂ ਜਾਨਾਂ ਬਚਾਉਂਦੇ ਹੋਏ ਮਤਲਬ ਆਪਦੀਆਂ ਜਾਨਾਂ ਦੇ ਲਈਆਂ ਉਹਨਾਂ ਨੇ, ਉਹਨਾਂ ਨੂੰ ਘੱਟੋ ਘੱਟ 25 ਲੱਖ ਰੁਪਏ ਦਾ ਜਿਹੜਾ ਮੁਆਵਜ਼ਾ ਹੈ ਉਹ ਸਰਕਾਰ ਦੇਵੇ। ਇਹ ਮੁਆਵਜ਼ਾ ਛੇਤੀ ਤੋਂ ਛੇਤੀ ਸਰਕਾਰ ਨੂੰ ਗਰਦੌਰੀਆਂ ਕਰਾ ਕੇ, ਸਰਵੇ ਕਰਾ ਕੇ ਛੇਤੀ ਤੋਂ ਛੇਤੀ ਮੁਆਵਜ਼ਾ ਜਿਹੜਾ ਉਹ ਸਰਕਾਰ ਨੂੰ ਦੇਣਾ ਚਾਹੀਦਾ ਹੈ। ਇਹਦੇ ਵਾਸਤੇ ਅੱਜ ਮੰਗ ਪੱਤਰ ਹੈ ਜਿਹੜਾ ਉਹ ਅਸੀਂ ਐਸਡੀਐਮ ਸਾਹਿਬ ਨੂੰ ਸੌਂਪਿਆ ਹੈ। ਉਹ ਨਾਇਬ ਤਹਿਸੀਲਦਾਰ ਸਾਹਿਬ ਆਏ ਆ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਜਿਹੜਾ ਮੰਗ ਪੱਤਰ ਹੈ ਉਹ ਪੰਜਾਬ ਸਰਕਾਰ ਤੱਕ ਪਹੁੰਚਦਾ ਜਿਹੜਾ ਉਹ ਕੀਤਾ ਜਾਊ। ਧੰਨਵਾਦ।
ਸਰਕਾਰ ਵੱਲੋਂ ਵੀ ਸਾਨੂੰ ਜਿਹੜੀਆਂ ਵਾ ਉਹ ਵਿਸ਼ੇਸ਼ ਹਦਾਇਤਾਂ ਆਈਆਂ ਹੋਈਆਂ ਕਿ ਜਿਹੜੀ ਜੋ ਵੀ ਆ ਬਾਰਿਸ਼ਾਂ ਦੇ ਪਾਣੀ ਆਉਣ ਨਾਲ ਜਿਹੜਾ ਵਾ ਇਹ ਫਸਲਾਂ ਦਾ ਨੁਕਸਾਨ ਹੋਇਆ ਵਾ ਜਾਂ ਘਰਾਂ ਦਾ ਨੁਕਸਾਨ ਹੋਇਆ, ਉਹਦੀ ਗਰਦੌਰੀ ਕਰਕੇ ਤੇ ਘਰਾਂ ਦਾ ਜਿਹੜਾ ਹੈਗਾ ਵਾ ਉਹ ਮੁਆਇਨਾ ਕਰਕੇ ਤੇ ਉਹਦੀ ਰਿਪੋਰਟਾਂ ਜਿਹੜੀਆਂ ਅਸੀਂ ਪਹਿਲਾਂ ਹੀ ਭੇਜ ਚੁੱਕੇ ਹਾਂ। ਤੇ ਹੁਣ ਵੀ ਸਰਕਾਰ ਵੱਲੋਂ ਵੀ ਹਦਾਇਤ ਆਈ ਹੈ ਕਿ ਜਲਦੀ ਤੋਂ ਜਲਦੀ ਕੀਤੀ ਜਾਵੇ। ਤੇ ਬਾਕੀ ਤੁਹਾਡੇ ਨੁਮਾਇੰਦਿਆਂ ਵੱਲੋਂ ਜਿਹੜਾ ਮੰਗ ਪੱਤਰ ਦਿੱਤਾ ਗਿਆ ਵਾ ਤੇ ਅਸੀਂ ਮਾਨਯੋਗ ਐਸਡੀਐਮ ਸਾਹਿਬ ਨੂੰ ਭੇਜ ਦਿਆਂਗੇ ਕਿ ਜਿਹੜੇ ਇਹ ਕੰਮ ਆ, ਇਹ ਬੜਾ ਜ਼ਿੰਮੇਵਾਰੀ ਵਾਲਾ ਕੰਮ ਹੈ ਤੇ ਜਲਦ ਤੋਂ ਜਲਦ ਇਹਨੂੰ ਤੁਸੀਂ ਜਿਹੜਾ ਨੇਪਰੇ ਚੜ੍ਹਾ ਕੇ ਤੇ ਜਿਹਦਾ ਵੀ ਜੋ ਵੀ ਨੁਕਸਾਨ ਹੋਇਆ ਵਾ, ਉਹਦਾ ਜੋ ਵੀ ਹੱਕ ਬਣਦਾ, ਜੋ ਵੀ ਸਰਕਾਰ ਵੱਲੋਂ ਹਦਾਇਤਾਂ ਆਈਆਂ, ਉਹਦੇ ਮੁਤਾਬਕ ਜਿਹੜਾ ਵਾ ਇਹਨੂੰ ਕੰਮ ਪੂਰਾ ਕੀਤਾ ਜਾਵੇ।